ਤੋਤਾ ਅਜਿਹਾ ਪੰਛੀ ਹੈ ਜਿਸ ਨੂੰ ਅਗਰ ਸਿਖਾਇਆ ਜਾਵੇ ਤਾਂ ਥੋੜਾ ਬਹੁਤ ਮਨੁੱਖੀ ਜ਼ੁਬਾਨ ਬੋਲਣਾ ਸਿੱਖ ਜਾਂਦਾ ਹੈ, ਪਰ ਅੰਮ੍ਰਿਤਸਰ ਦਾ ਇਹ ਮਿੱਠੂ ਤੋਤਾ ਜਿਸ ਅੰਦਾਜ਼ ਵਿੱਚ ਗੁਰਬਾਣੀ ਦਾ ਉਚਾਰਨ ਕਰਦਾ ਹੈ, ਉਹ ਸ਼ਾਇਦ ਹੀ ਕਿਸੇ ਨੇ ਪਹਿਲਾਂ ਸੁਣਿਆ ਹੋਵੇ। ਬੋਲੇ ਸੋ ਨਿਹਾਲ, ਰਾਜ ਕਰੇਗਾ ਖਾਲਸਾ, ਪ੍ਰਭ ਕਾ ਸਿਮਰਨ ਸਭ ਤੇ ਉੱਚਾ ਆਦਿ ਸ਼ਬਦ ਮਿੱਠੂ ਬਾਖੂਬੀ ਬੋਲਦਾ ਹੈ। ਕਰੀਬ ਡੇਢ ਸਾਲ ਪਹਿਲਾਂ ਅਵਤਾਰ ਸਿੰਘ ਦੇ ਪਰਿਵਾਰ ਵਿੱਚ ਆਇਆ ਮਿੱਠੂ ਦੇਸ਼ ਵਿਦੇਸ਼ ਦੇ ਲੋਕਾਂ ਲਈ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ।
ਵਾਹਿਗੁਰੂ ਧੰਨ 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 ਬਾਬਾ ਦੀਪ ਸਿੰਘ ਜੀ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬੋਲੇ ਸੋ ਨਿਹਾਲ।
ਸੋਸ਼ਲ ਨੈਟਵਰਕਿੰਗ ਸਾਈਟ WhatsApp ਅਤੇ YouTube ਉੱਪਰ ਮਿੱਠੂ ਦਾ ਜਲਵਾ ਇਸ ਕਦਰ ਫੈਲ ਚੁੱਕਿਆ ਹੈ ਕਿ ਅਵਤਾਰ ਸਿੰਘ ਦੇ ਪੁੱਤਰ ਸਿਮਰਨਜੀਤ ਨਾਲ ਵਿਆਹ ਕਰਾਉਣ ਨੂੰ ਇਟਲੀ ਦੀ ਲੜਕੀ ਨੇ ਸਿਰਫ ਇਸ ਲਈ ਸਹਿਮਤੀ ਜ਼ਾਹਿਰ ਕੀਤੀ ਕਿ ਜਿਸ ਪਰਿਵਾਰ ਦਾ ਪਾਲਤੂ ਪੰਛੀ ਗੁਰਬਾਣੀ ਨਾਲ ਜੁੜਿਆ ਹੈ, ਅਜਿਹਾ ਪਰਿਵਾਰ ਮਨੁੱਖੀ ਕਦਰਾਂ ਕੀਮਤਾਂ ਦਾ ਰਾਖਾ ਜ਼ਰੂਰ ਹੋਵੇਗਾ।
ਇਹ ਸਾਡੇ ਕੋਲ ਰੱਬ ਦੀ ਜੀ, ਰੱਬ ਬਾਬਾ ਦੀਪ ਸਿੰਘ ਨੇ ਇਸ ਨੂੰ ਭੇਜਿਆ ਹੈ। ਇਹ ਇੰਨਾ ਕੁ ਨਾਮ ਬਾਬਾ ਦੀਪ ਸਿੰਘ ਦਾ ਲੈਂਦਾ ਹੈ। ਪਹਿਲੇ ਤਾਂ ਅਸੀਂ ਇਹਨੂੰ ਕਹਿੰਦੇ ਸੀ ਵੀ ਇਹ ਸਾਡੇ ਘਰ ਆ ਗਿਆ, ਇਹਦੇ ਚੰਗੇ ਭਾਗ ਆ, ਪਰ ਇਹ ਹੁਣ ਸਾਨੂੰ ਇਹ ਤਾਰਨ ਡਿਆ ਵਾ। ਜਿੰਨੀ ਵਾਰੀ ਇਹ ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪਦਾ ਹੈ, ਇੱਕ ਸੈਕਿੰਡ ਵਿੱਚ ਇਹ ਪੱਚੀ ਛੱਬੀ ਵਾਰੀ ਨਾਮ ਜਪਦਾ ਵਾਹਿਗੁਰੂ ਵਾਹਿਗੁਰੂ ਦਾ। ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਪਤਾ ਨਹੀਂ ਕਿੰਨੀ ਵਾਰੀ ਦਿਹਾੜੀ ਦਾ ਕਹਿ ਛੱਡਦਾ ਹੈ। ਤੇ ਅਸੀਂ ਇਹ ਤੋਂ ਬੜੇ ਮਤਲਬ ਖੁਸ਼ ਹਾਂ ਕਿ ਇਹ ਚੰਗੀ ਚੀਜ਼ ਬਾਬਾ ਦੀਪ ਸਿੰਘ ਨੇ ਆਪ ਭੇਜੀ ਹੈ।
ਮਿੱਠੂ ਨੂੰ ਟ੍ਰੇਨਿੰਗ ਦੇਣ ਵਾਲੀ ਰਣਜੀਤ ਕੌਰ ਰੋਜ਼ਾਨਾ ਕਈ ਘੰਟੇ ਇਸ ਨੂੰ ਗੁਰਬਾਣੀ ਉਚਾਰਨ ਕਰਨਾ ਸਿਖਾਉਂਦੇ ਨੇ ਅਤੇ ਇਨਾਮ ਵਜੋਂ ਮਿੱਠੂ ਤੋਤੇ ਨੂੰ ਇਸ ਦੀ ਪਸੰਦੀਦਾ ਮਿੱਠੀ ਚੂਰੀ, ਕੌਫੀ, ਚਾਹ, ਕੋਲਡ ਡਰਿੰਕ ਅਤੇ ਹਰੀ ਮਿਰਚ ਖੁਆਈ ਜਾਂਦੀ ਹੈ।
ਲਿਆਂਦੇ ਨੂੰ ਡੇਢ ਸਾਲ ਹੋ ਗਿਆ ਜੇ, ਤੇ ਇਹਨੂੰ ਮਤਲਬ ਲੋਕਾਂ ਦੇ ਤੋਤੇ ਬੋਲਦੇ ਸੀਗੇ, ਉਹ ਮਿੱਠੂ ਬੋਲਦੇ ਸੀਗੇ ਵੀ ਮੇਰੇ ਦਿਲ 'ਚ ਇਹ ਸੀਗਾ ਵੀ ਇਹ ਬਾਬਾ ਜੀ ਦਾ ਨਾਮ ਬੋਲੇ। ਅਸੀਂ ਸ਼ਹੀਦਾਂ ਸਾਹਿਬ ਬਾਬਾ ਦੀਪ ਸਿੰਘ ਨੂੰ ਮੰਨਦੇ ਹਾਂ ਤੇ ਬਾਬਾ ਦੀਪ ਸਿੰਘ ਜੀ ਅਸੀਂ ਇਹਦੇ ਤੋਂ ਮਤਲਬ ਕਹਾਣਾ ਚਾਹੁੰਦੇ ਸੀਗੇ। ਇਹਦੇ ਕਰਕੇ ਅੱਗੇ ਸਾਨੂੰ ਇਹ ਸੀ ਵੀ ਇਹ ਅਸੀਂ ਤਰਦੇ, ਇਹ ਤਾਰਦਾ ਸਾਨੂੰ, ਹੁਣ ਇਹਦੇ ਕਰਕੇ ਅਸੀਂ ਤਰਨਾ ਆ।
ਭਾਵੇਂ ਕਿ ਰੋਜ਼ਾਨਾ ਲੋਕ ਮਿੱਠੂ ਤੋਂ ਗੁਰਬਾਣੀ ਸੁਣਨ ਪਹੁੰਚਦੇ ਨੇ, ਪਰ ਨੇੜਲੇ ਘਰਾਂ ਦੇ ਕਈ ਅਜਿਹੇ ਛੋਟੇ ਬੱਚੇ ਆਉਂਦੇ ਨੇ ਜੋ ਗੁਰਬਾਣੀ ਦਾ ਉਚਾਰਨ ਆਪਣੇ ਮਾਪਿਆਂ ਤੋਂ ਨਹੀਂ ਬਲਕਿ ਮਿੱਠੂ ਤੋਂ ਸਿੱਖਦੇ ਨੇ। ਨਿਊਜ਼ ਡੈਸਕ ਤੋਂ ਰਾਹੁਲ ਸ਼ਰਮਾ ਦੇ ਨਾਲ ਪਮਿਲ ਭਾਟੀਆ, ਪੀਟੀਸੀ ਨਿਊਜ਼, ਅੰਮ੍ਰਿਤਸਰ।